Aaj News Wala ਦੇ ਉੱਪਰ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼ ਨਿਕਲ ਕੇ ਆ ਰਹੀ ਹੈ। canada ਹੋਰ ਵਿਦੇਸ਼ੀ ਲੋਕਾਂ ਨੂੰ ਦਾਖਲੇ ਤੋਂ ਇਨਕਾਰ ਕਰ ਰਿਹਾ ਤੇ ਘੱਟ ਵੀਜ਼ੇ ਵੀ ਦੇ ਰਿਹਾ। ਇਸ ਤਰ੍ਹਾਂ ਦਾ ਇੱਕ ਡਾਟਾ ਪ੍ਰਕਾਸ਼ਿਤ ਹੋ ਰਿਹਾ ਹੈ। ਰਾਇਟਸ ਦੁਆਰਾ ਪ੍ਰਾਪਤ ਕੀਤੇ ਗਏ ਸਰਕਾਰੀ ਅੰਕੜਿਆਂ ਦੇ ਅਨੁਸਾਰ canada ਘੱਟ ਵੀਜ਼ਿਆਂ ਨੂੰ ਮਨਜ਼ੂਰੀ ਦੇ ਕੇ ਅਧਿਕਾਰਤ ਦਸਤਾਵੇਜ਼ਾਂ ਦੇ ਨਾਲ ਆਪਣੀ ਸਰਹੱਦ ਤੇ ਪਹੁੰਚਣ ਵਾਲੇ ਵਧੇਰੇ ਲੋਕਾਂ ਨੂੰ ਮੋੜ ਕੇ ਵਧੇਰੇ ਸੈਲਾਨੀ ਅਤੇ ਅਸਥਾਈ ਨਿਵਾਸੀਆਂ ਲਈ ਆਪਣੇ ਦਰਵਾਜ਼ੇ ਬੰਦ ਕਰ ਰਿਹਾ ਹੈ। ਵਿਦੇਸ਼ੀ ਯਾਤਰੀਆਂ ਦੇ ਅਸਵੀਕਾਰ ਵਿੱਚ ਵਾਧਾ ਉਦੋਂ ਹੋਇਆ ਸੀ ਜਦੋਂ ਪ੍ਰਧਾਨ ਮੰਤਰੀ justin trudeau ਦੀ ਲਿਬਰਲ ਸਰਕਾਰ ਅਗਲੇ ਸਾਲ ਹੋਣ ਵਾਲੀਆਂ ਚੋਣਾਂ ਤੋਂ ਪਹਿਲਾਂ ਚੋਣਾਂ ਵਿੱਚ ਪਿੱਛੇ ਚੱਲ ਰਹੀ ਹੈ। ਅਸਥਾਈ ਨਿਵਾਸੀ ਅਤੇ ਸੰਭਵੀ ਤੌਰ ਤੇ ਸਥਾਈ ਪ੍ਰਵਾਸੀਆਂ ਦੀ ਗਿਣਤੀ ਨੂੰ ਘਟਾਉਣ ਦੀ ਕੋਸ਼ਿਸ਼ ਜਿੱਥੇ ਚੱਲ ਰਹੀ ਹੈ ਤੇ ਮਕਾਨਾਂ ਦੀ ਘਾਟ ਤੇ ਉੱਚੀਆਂ ਕੀਮਤਾਂ ਲਈ ਪ੍ਰਵਾਸੀਆਂ ਨੂੰ ਜ਼ਿੰਮੇਵਾਰ ਦੱਸਿਆ ਜਾ ਰਿਹਾ ਹੈ। ਕੈਨੇਡੀਅਨਾਂ ਨੇ ਆਪਣੇ ਨਵੇਂ ਆਏ ਲੋਕਾਂ ਨੂੰ ਗਲੇ ਲਾਉਣ ਅਤੇ ਮਾਣ ਮਹਿਸੂਸ ਕੀਤਾ, ਪਰ ਪੋਲ ਵਧਦੀ ਗਿਣਤੀ ਦਿਖਾਉਂਦਾ ਹੈ canada ਬਹੁਤ ਜ਼ਿਆਦਾ ਪ੍ਰਵਾਸੀਆਂ ਨੂੰ ਸਵੀਕਾਰ ਕਰ ਰਿਹਾ ਹੈ। ਨਿਰੀਖਕਾਂ ਦਾ ਕਹਿਣਾ ਹੈ ਕਿ ਰੁਖ ਬਾਰਡਰ ਤੇ ਇਮੀਗ੍ਰੇਸ਼ਨ ਅਧਿਕਾਰੀਆਂ ਨੂੰ ਫਿਲਟਰ ਕਰ ਰਿਹਾ ਹੈ। ਜੁਲਾਈ ਵਿੱਚ canada ਦੇ ਅੰਦਰ 5853 ਵਿਦੇਸ਼ੀ ਯਾਤਰੀਆਂ ਨੂੰ ਦਾਖਲਾ ਤੋਂ ਇਨਕਾਰ ਕਰ ਦਿੱਤਾ ਗਿਆ, ਜਿਨ੍ਹਾਂ ਨੂੰ ਛੱਡਣ ਦੀ ਇਜਾਜ਼ਤ ਦਿੱਤੀ ਗਈ ਸੀ, ਜਿਵੇਂ ਕਿ canada ਕਹਿੰਦਾ ਹੈ ਕਿ ਜਿਨ੍ਹਾਂ ਵਿੱਚ ਵਿਦਿਆਰਥੀ, ਕਰਮਚਾਰੀ, ਸੈਲਾਨੀ ਸ਼ਾਮਲ ਸਨ। ਘੱਟੋ ਘੱਟ ਜਨਵਰੀ 2019 ਤੋਂ ਬਾਅਦ ਸਰਹੱਦੀ ਏਜੰਸੀਆਂ ਦੇ ਅੰਕੜੇ ਦੇ ਅਨੁਸਾਰ ਜੋ ਕਿ ਨਹੀਂ ਕੀਤਾ ਗਿਆ, ਉਹ ਪਹਿਲੀ ਰਿਪੋਰਟ ਦੇ ਵਿੱਚ ਦੱਸਿਆ ਜਾ ਰਿਹਾ ਹੈ। ਬਾਰਡਰ ਅਫਸਰਾਂ ਨੇ 2024 ਦੇ ਪਹਿਲੇ 7 ਮਹੀਨਿਆਂ ਦੌਰਾਨ ਔਸਤਨ ਪ੍ਰਤੀ ਮਹੀਨਾ 3727 ਵਿਦੇਸ਼ੀ ਯਾਤਰੀਆਂ ਨੂੰ ਵਾਪਸ ਭੇਜਿਆ, ਜੋ ਕਿ ਇੱਕ ਸਾਲ ਪਹਿਲਾਂ ਨਾਲੋਂ 633 ਲੋਕ ਜਾਂ 20% ਵੱਧ ਹੈ। ਵੱਖਰੇ ਤੌਰ ਤੇ ਅਧਿਕਾਰੀਆਂ ਨੇ ਜੁਲਾਈ ਦੇ ਵਿੱਚ 285 ਵੀਜ਼ਾ ਧਾਰਕਾਂ ਨੂੰ ਅਯੋਗ ਮੰਨਿਆ, ਜੋ ਕਿ ਘੱਟੋ ਘੱਟ ਜਨਵਰੀ 2019 ਤੋਂ ਬਾਅਦ ਕਿਸੇ ਵੀ ਮਹੀਨੇ ਵਿੱਚ ਸਭ ਤੋਂ ਵੱਧ ਆંકੜਾ ਦੇਖਣ ਨੂੰ ਮਿਲ ਰਿਹਾ। canada ਬਾਰਡਰ ਸਰਵਿਸ ਏਜੰਸੀ ਦੇ ਬੁਲਾਰੇ ਨੇ ਦੱਸਿਆ ਕਿ ਅਯੋਗਤਾ ਦੀਆਂ ਖੋਜਾਂ ਵਿੱਚ ਤਬਦੀਲੀਆਂ ਮਾਈਗ੍ਰੇਸ਼ਨ ਪੈਟਰਨ ਜਾਂ ਨੀਤੀਆਂ ਵਿੱਚ ਤਬਦੀਲੀ ਕਾਰਨ ਹੋ ਸਕਦੀਆਂ ਨੇ ਅਤੇ ਕੇਸਾਂ ਮੁਤਾਬਕ ਫੈਸਲਾ ਕੀਤਾ ਜਾਂਦਾ ਹੈ। CBSA ਨੇ ਕਿਸੇ ਖਾਸ ਨੀਤੀ ਬਦਲਾਅ ਦੀ ਪਹਿਚਾਣ ਨਹੀਂ ਕੀਤੀ ਹੈ। CBSA ਦੀ ਭੂਮਿਕਾ, ਨੀਤੀ ਅਤੇ ਅਭਿਆਸ ਹਮੇਸ਼ਾ canada ਆਉਣ ਵਾਲੇ ਵਿਅਕਤੀਆਂ ਦੀ ਸਵੀਕਾਰਤਾ ਦਾ ਮੁਲਾਂਕਣ ਕਰਨਾ ਰਿਹਾ। ਇਹ ਬਦਲਿਆ ਨਹੀਂ ਹੈ, ਬੁਲਾਰੇ ਵੱਲੋਂ ਇਹ ਗੱਲ ਦੱਸੀ ਗਈ ਹੈ। ਪ੍ਰਵਾਨਿਤ ਵਿਜ਼ਟਰ ਵੀਜ਼ਾ ਅਰਜ਼ੀਆਂ ਦਾ ਅਨੁਪਾਤ ਮਹਾਂਮਾਰੀ ਦੇ ਸਿਖਰ ਤੋਂ ਬਾਅਦ ਕਿਸੇ ਵੀ ਸਮੇਂ ਨਾਲੋਂ ਜੂਨ ਵਿੱਚ ਵੱਧ ਸੀ।
ਇਮੀਗ੍ਰੇਸ਼ਨ ਵਿਭਾਗ ਦੇ ਅੰਕੜਿਆਂ ਦੇ ਅਨੁਸਾਰ ਜਨਵਰੀ, ਫਰਵਰੀ, ਮਈ ਅਤੇ ਜੂਨ 2024 ਵਿੱਚ ਮਨਜ਼ੂਰੀ ਤੋਂ ਵੱਧ ਅਰਜ਼ੀਆਂ ਨੂੰ ਰੱਦ ਕਰ ਦਿੱਤਾ ਗਿਆ ਸੀ। ਪ੍ਰਵਾਨਿਤ ਅਧਿਐਨ ਵਰਕ ਪਰਮਿਟਾਂ ਦੀ ਗਿਣਤੀ ਕ੍ਰਮਵਾਰ 2023 ਤੇ 2022 ਵਿੱਚ ਬਹੁ ਸਾਲ ਦੇ ਉੱਚੇ ਪੱਧਰ ਤੋਂ ਘਟ ਗਈ ਹੈ। ਕੈਨੇਡੀਅਨ ਇੱਕ ਅਜਿਹੀ ਪ੍ਰਣਾਲੀ ਚਾਹੁੰਦੇ ਨੇ ਜੋ ਕੰਟਰੋਲ ਤੋਂ ਬਾਹਰ ਨਾ ਹੋਵੇ। ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਨੇ ਅਗਸਤ ਦੇ ਵਿੱਚ ਇਹ ਗੱਲ ਆਖੀ ਸੀ ਕਿ ਮਿਲਰ ਦੇ ਬੁਲਾਰੇ ਨੇ ਇਹ ਗੱਲ ਆਖੀ ਕਿ ਇਮੀਗ੍ਰੇਸ਼ਨ ਵਿਭਾਗ ਇਮੀਗ੍ਰੇਸ਼ਨ ਨੀਤੀਆਂ ਤੇ ਪ੍ਰਤੀਕਿਰਿਆ ਦਾ ਇੱਕ ਨਿਰਪੱਖ ਤੇ ਗੈਰ ਵਿਤਕਰੇ ਭਰੀ ਵਰਤੋਂ ਲਈ ਵਚਨਬੱਧ ਹੈ ਅਤੇ ਜਨਵਰੀ ਵਿੱਚ ਘੋਸ਼ਿਤ ਕੀਤੀ ਗਈ ਸੀਮਾ ਨੂੰ ਸਟੱਡੀ ਪਰਮਿਟ ਮਨਜ਼ੂਰੀ ਵਿੱਚ ਗਿਰਾਵਟ ਦਾ ਕਾਰਨ ਮੰਨਿਆ ਗਿਆ। ਹਾਲਾਂਕਿ ਇਹ ਗਿਰਾਵਟ ਪਿਛਲੇ ਸਾਲ ਸ਼ੁਰੂ ਹੁੰਦੀ ਜਾਪ ਰਹੀ ਸੀ। ਤੇ 8 ਵਕੀਲਾਂ ਨੇ ਰਾਇਟਸ ਨੂੰ ਦੱਸਿਆ ਕਿ ਉਹਨਾਂ ਨੇ ਹਵਾਈ ਅੱਡਿਆਂ ਤੇ ਲੈਂਡਡ ਬਾਰਡਰ ਕ੍ਰਾਸਿੰਗ ਤੇ ਵੀਜ਼ਾ ਧਾਰਕਾਂ ਦੀ ਵਧੇਰੇ ਜਾਂਚ ਤੇ ਗ੍ਰਾਹਕਾਂ ਤੋਂ ਸੁਣਿਆ। ਬ੍ਰਿਟਿਸ਼ ਕੋਲੰਬੀਆ ਦੇ ਵਕੀਲ ਵਿਲ ਤਾਓ ਨੇ ਕਿਹਾ ਹੈ ਕਿ ਉਸ ਨੇ ਅੱਧੀ ਦਰਜਨ ਵੀਜ਼ਾ ਧਾਰਕਾਂ ਦੀ ਨੁਮਾਇੰਦਗੀ ਕੀਤੀ ਹੈ, ਜਿਨ੍ਹਾਂ ਨੂੰ ਸਰਹੱਦੀ ਅਧਿਕਾਰੀਆਂ ਨੇ ਕੈਨੇਡਾ ਵਿੱਚ ਉਹਨਾਂ ਦੀਆਂ ਯੋਜਨਾਵਾਂ ਦੀ ਪ੍ਰਤੀਕਿਰਿਆ ਬਾਰੇ ਅਸਵੀਕਾਰ ਕੀਤਾ ਅਤੇ ਸੁਝਾਅ ਦਿੱਤਾ ਕਿ ਉਹ ਆਪਣੀ ਮਰਜ਼ੀ ਨਾਲ ਵਾਪਸ ਪਰਤਣ, ਦੇਸ਼ ਨਿਕਾਲੇ ਦਾ ਜੋਖਮ ਲੈਣ। ਕਈਆਂ ਨੇ ਅਜਿਹਾ ਕੀਤਾ ਇਹ ਨਾ ਜਾਣਦੇ ਹੋਏ ਕਿ ਇਹਨਾਂ ਨਾਲ ਉਹਨਾਂ ਦਾ ਵੀਜ਼ਾ ਜਾਂ ਯਾਤਰਾ ਅਧਿਕਾਰਕ, ਜਿਸ ਵਿੱਚ ਸੰਭਵੀ ਰੱਦ ਕਰਨਾ ਵੀ ਸ਼ਾਮਲ ਹੈ, ਲਈ ਕੀ ਪ੍ਰਭਾਵ ਪੈ ਸਕਦਾ ਹੈ। ਤਾਓ ਸਰਕਾਰ ਤੋਂ ਇਮੀਗ੍ਰੇਸ਼ਨ ਤੇ 180 ਡਿਗਰੀ ਰਵੱਈਏ ਦੀ ਤਬਦੀਲੀ ਤੋਂ ਪੈਦਾ ਹੋਏ ਸਰਹੱਦੀ ਅਫਸਰਾਂ ਦੇ ਸੰਦੇਹ ਨੂੰ ਵਾਧਾ ਦੇਖ ਰਿਹਾ ਹੈ। ਉਹਨਾਂ ਨੇ ਕਿਹਾ ਕਿ ਇਹ ਵਿਚਾਰ ਕਿ ਵਿਦੇਸ਼ੀ ਲੋੜਾਂ ਪੂਰੀਆਂ ਕੀਤੇ ਬਿਨਾਂ ਕੈਨੇਡਾ ਵਿੱਚ ਦਾਖਲ ਹੋ ਰਹੇ ਜਾਂ ਦੇਸ਼ ਨੂੰ ਨੁਕਸਾਨ ਪਹੁੰਚਾ ਰਹੇ ਨੇ, ਸਿਆਸਤਦਾਨਾਂ ਤੋਂ ਫਰੰਟ ਲਾਈਨ ਅਧਿਕਾਰੀਆਂ ਤੱਕ ਘਟ ਰਿਹਾ ਹੈ। ਮੁਹੰਮਦ ਕਾਮਲ ਸਾਈਬੂ ਨੂੰ ਐਡਮਿੰਟਨ ਵਿੱਚ ਇੱਕ ਕਾਨਫਰੰਸ ਦੇ ਰਸਤੇ ਵਿੱਚ ਪਿਛਲੇ ਸਾਲ ਸਤੰਬਰ ਵਿੱਚ ਪੈਰਿਸ ਤੋਂ ਟੋਰਾਂਟੋ ਦੇ ਲਈ ਇੱਕ ਕਨੈਕਟਿੰਗ ਫਲਾਈਟ ਵਿੱਚ ਸਵਾਰ ਹੋਣ ਦੀ ਉਡੀਕ ਕਰਦੇ ਹੋਏ ਪੇਸ਼ ਕੀਤਾ ਗਿਆ ਸੀ। ਤੇ ਦੱਸ ਦਈਏ ਕਿ ਘਾਨਾ ਨੂੰ ਦੱਸਿਆ ਗਿਆ ਕਿ ਇੱਕ ਕੈਨੇਡੀਅਨ ਇਮੀਗ੍ਰੇਸ਼ਨ ਅਧਿਕਾਰੀ ਉਸ ਨਾਲ ਗੱਲ ਕਰਨਾ ਚਾਹੁੰਦਾ, ਫਿਰ ਉਸ ਤੋਂ ਉਸ ਦਾ ਰੁਜ਼ਗਾਰ, ਉਸ ਦੀ ਯਾਤਰਾ ਦੇ ਉਦੇਸ਼, ਉਸ ਦਾ ਟੂਰਿਸਟ ਵੀਜ਼ਾ ਅਰਜ਼ੀ ਦਾਇਰ ਕਰਨ ਵਿੱਚ ਮਿਲੀ ਕਿਸੇ ਵੀ ਸਹਾਇਤਾ ਬਾਰੇ ਫੋਨ ਤੇ ਪੁੱਛਗਿੱਛ ਕੀਤੀ ਗਈ। ਮੈਨੂੰ ਜਵਾਬ ਦੇਣ ਵਿੱਚ ਮੁਸ਼ਕਲ ਆਈ। ਉਸ ਨੇ ਇੱਕ ਇੰਟਰਵਿਊ ਵਿੱਚ ਕਿਹਾ ਕਿ ਮੈਂ ਬਹੁਤ ਡਰਿਆ ਹੋਇਆ ਸੀ, ਮੈਨੂੰ ਇਹ ਵੀ ਨਹੀਂ ਪਤਾ ਸੀ ਕਿ ਮੈਂ ਕੀ ਕਿਹਾ। ਸ਼ੈਬੂ ਨੇ ਦੱਸਿਆ ਹੈ ਕਿ ਉਹ ਕੈਨੇਡਾ ਨਹੀਂ ਜਾਵੇਗਾ, ਇਸ ਦੀ ਬਜਾਏ ਉਸ ਨੂੰ ਅਕਾਰਾ ਵਾਪਸ ਜਾਣ ਲਈ ਕਿਹਾ ਗਿਆ। ਤੁਹਾਡਾ ਸਥਾਈ ਨਿਵਾਸੀ ਵੀਜ਼ਾ ਹੁਣ ਕੈਨੇਡਾ ਦੀ ਯਾਤਰਾ ਲਈ ਵੈਧ ਨਹੀਂ ਹੈ। ਰਾਇਟਸ ਦੁਆਰਾ ਸਮੀਖਿਆ ਕੀਤੀ ਗਈ ਕਿ ਇੱਕ ਈਮੇਲ ਪੜ੍ਹਦੇ ਹੈ ਕਿ ਸੈਬੂ ਨੂੰ ਇਮੀਗ੍ਰੇਸ਼ਨ ਵਿਭਾਗ ਤੋਂ ਉਸ ਦਿਨ ਮਿਲੀ ਸੀ। ਕੈਲਗਰੀ ਯੂਨੀਵਰਸਿਟੀ ਦੇ ਅਸਿਸਟੈਂਟ ਲਾਅ ਪ੍ਰੋਫੈਸਰ ਕ੍ਰਿਸਚੀਨੀਅਨ ਨੇ ਕਿਹਾ ਕਿ ਕੈਨੇਡਾ ਨੂੰ ਵੀਜ਼ਾ ਨਹੀਂ ਦੇਣਾ ਚਾਹੀਦਾ ਜਿਸ ਦੀ ਉਹ ਸਨਮਾਨ ਕਰਨ ਦੀ ਯੋਜਨਾ ਨਹੀਂ ਬਣਾਉਂਦਾ।
ਲੋਕਾਂ ਨੂੰ ਕਿਉਂ ਸਵੀਕਾਰ ਕਰੋ ਜੇ ਜਦੋਂ ਉਹ ਆਉਂਦੇ ਨੇ ਤੁਸੀਂ ਉਹਨਾਂ ਨੂੰ ਸਵੀਕਾਰ ਨਹੀਂ ਕਰਦੇ ਹੋ? ਸਾਬੂ ਦਾ ਕਹਿਣਾ ਹੈ ਕਿ ਉਸ ਦੇ ਤਜਰਬੇ ਨੇ ਕੈਨੇਡਾ ਪ੍ਰਤੀ ਉਸ ਦੇ ਮਨ ਵਿੱਚ ਖਟਾਸ ਭਰ ਦਿੱਤੀ ਹੈ। ਮੈਂ ਜਾਣਦਾ ਕਿ ਕੈਨੇਡਾ ਇੱਕ ਬਹੁਤ ਵਧੀਆ ਜਗ੍ਹਾ ਹੈ, ਬਹੁਤ ਚੰਗੇ ਅਨੁਕੂਲ ਤੇ ਪ੍ਰਾਹੁਣਾਚਾਰੀ ਲੋਕ ਇਸ ਮੁਲਕ ਦੇ ਵਿੱਚ ਆਉਂਦੇ ਨੇ ਤੇ ਉਹਨਾਂ ਨੂੰ ਵਧੀਆ ਸਨਮਾਨ ਦਿੱਤਾ ਜਾਂਦਾ ਹੈ। ਉਹ ਕਹਿੰਦਾ ਕਿ ਉਹ ਇੱਕ ਵਾਰ ਫੇਰ ਦੁਬਾਰਾ ਇਸ ਮੁਲਕ ਵਿੱਚ ਆਉਣ ਦੀ ਕੋਸ਼ਿਸ਼ ਕਰ ਸਕਦਾ ਹੈ ਤੇ ਉਹ ਜ਼ਰੂਰ ਇੱਥੇ ਵਿਜ਼ਿਟ ਵੀ ਕਰੇਗਾ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਖਬਰ। ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ aajnewswala.com ਦੇ ਨਾਲ।